ਕਿਸੇ ਨਗਰ ਵਿੱਚ ਇੱਕ ਸੇਠ ਤੇ ਸੇਠਾਣੀ ਰਹਿੰਦੇ ਸਨ। ਉਹਨਾਂ ਦਾ ਇੱਕ ਬੇਟਾ ਸੀ, ਜਿਸ ਦਾ ਨਾਮ ਆਕਾਸ਼ ਸੀ। ਆਕਾਸ਼ ਬਹੁਤ ਹੀ ਆਕੜ ਕਰਨ ਵਾਲਾ ਤੇ ਨੱਕ ਚੜ੍ਹੇ ਸੁਭਾਅ ਵਾਲਾ ਸੀ। ਜਦੋਂ ਆਕਾਸ਼ ਜਵਾਨ ਹੋਇਆ ਤਾਂ ਸੇਠ ਸੇਠਾਣੀ ਨੇ ਉਸ ਦੇ ਸਾਹਮਣੇ ਵਿਆਹ ਦੀ ਗੱਲ ਛੇੜੀ ਤਾਂ ਆਕਾਸ਼ ਨੇ ਕਿਹਾ, ਪਿਤਾ ਜੀ, ਮੈਂ ਉਸ ਲੜਕੀ ਨਾਲ ਵਿਆਹ ਕਰਵਾਵਾਂਗਾ ਜੋ ਮੇਰੇ ਤੋਂ ਹਰ ਰੋਜ਼ 10 ਜੁੱਤੀਆਂ ਖਾਇਆ ਕਰੇਗੀ। ਮੇਰੀ ਇਹੀ ਇੱਛਾ ਹੈ ਕਿ ਮੈਂ ਜਿਸ ਨਾਲ ਵਿਆਹ ਕਰਾਂ, ਮੈਂ ਉਸ ਨੂੰ ਹਰ ਰੋਜ਼ 10 ਜੁੱਤੀਆਂ ਮਾਰਾਂ। ਸੇਠ ਤੇ ਸੇਠਾਣੀ ਆਪਣੇ ਪੁੱਤਰ ਦੀ ਅਜੀਬ ਜਿਹੀ ਸ਼ਰਤ ਸੁਣ ਕੇ ਹੈਰਾਨ ਹੋ ਗਏ ਤੇ ਸੋਚਣ ਲੱਗੇ ਕਿ ਇਸ ਦਾ ਵਿਆਹ ਕਿਵੇਂ ਹੋਵੇਗਾ ਤੇ ਕੌਣ 10 ਜੁੱਤੀਆਂ ਖਾਣ ਲਈ ਇਸ ਨੂੰ ਆਪਣੀ ਧੀ ਦੇਵੇਗਾ। ਇੱਕ ਦਿਨ ਉਸ ਪਿੰਡ ਵਿੱਚ ਕੋਈ ਇਨਸਾਨ ਆਇਆ ਜੋ ਆਪਣੀ ਧੀ ਲਈ ਰਿਸ਼ਤਾ ਲੱਭ ਰਿਹਾ ਸੀ। ਕਿਸੇ ਨੇ ਉਸ ਨੂੰ ਆਕਾਸ਼ ਬਾਰੇ ਦੱਸਿਆ ਕਿ ਫਲਾਣੇ ਸੇਠ ਦਾ ਇੱਕ ਜਵਾਨ ਲੜਕਾ ਹੈ ਤੇ ਉਹ ਵੀ ਆਪਣੇ ਪੁੱਤਰ ਲਈ ਰਿਸ਼ਤਾ ਲੱਭ ਰਹੇ ਹਨ। ਉਹ ਇਨਸਾਨ ਆਕਾਸ਼ ਦੇ ਮਾਤਾ-ਪਿਤਾ ਨੂੰ ਮਿਲਣ ਆਇਆ ਤੇ ਆਪਣੀ ਬੇਟੀ ਦੇ ਰਿਸ਼ਤੇ ਦੀ ਗੱਲ ਕੀਤੀ। ਆਕਾਸ਼ ਵੀ ਉੱਥੇ ਹੀ ਬੈਠਾ ਹੋਇਆ ਸੀ ਤੇ ਉਸ ਨੇ ਮਾਤਾ-ਪਿਤਾ ਦੇ ਬੋਲਣ ਤੋਂ ਪਹਿਲਾਂ ਹੀ ਕਹਿ ਦਿੱਤਾ ਕਿ ਸੁਣੋ ਜੀ, ਮੈਂ ਉਸ ਲੜਕੀ ਨਾਲ ਵਿਆਹ ਕਰਵਾਵਾਂਗਾ ਜਿਸ ਨੂੰ ਮੈਂ ਹਰ ਰੋਜ਼ 10 ਜੁੱਤੀਆਂ ਮਾਰ ਸਕਾਂ। ਜੋ ਵੀ ਮੇਰੀ ਪਤਨੀ ਬਣੇਗੀ, ਉਹ ਮੇਰੇ ਤੋਂ ਹਰ ਰੋਜ਼ 10 ਜੁੱਤੀਆਂ ਖਾਵੇਗੀ। ਉਹ ਲੜਕੀ ਦਾ ਬਾਪ ਇਹ ਸ਼ਰਤ ਸੁਣ ਕੇ ਹੱਕਾ ਬੱਕਾ ਹੋ ਗਿਆ ਤੇ ਸੋਚਣ ਲੱਗਾ ਕਿ ਕਿਹੜਾ ਇਨਸਾਨ ਆਪਣੇ ਕਲੇਜੇ ਦੇ ਟੁਕੜੇ ਨੂੰ ਇਸ ਬੇਵਕੂਫ ਨੂੰ ਛਿੱਤਰ ਖਾਣ ਲਈ ਵਿਆਹੇਗਾ। ਇਹੀ ਸੋਚ ਕੇ ਲੜਕੀ ਦਾ ਪਿਤਾ ਉੱਥੋਂ ਉੱਠ ਕੇ ਆਪਣੇ ਘਰ ਨੂੰ ਆ ਗਿਆ। ਘਰ ਪਹੁੰਚ ਕੇ ਉਸਨੇ ਸਾਰੀ ਗੱਲ ਆਪਣੀ ਪਤਨੀ ਨੂੰ ਦੱਸੀ। ਉਸ ਦੀ ਪਤਨੀ ਨੇ ਪੁੱਛਿਆ ਕਿ ਫਿਰ ਤੁਸੀਂ ਕੀ ਫੈਸਲਾ ਕੀਤਾ ਹੈ? ਉਹ ਕਹਿੰਦਾ ਕਿ ਮੈਂ ਤਾਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਤੂੰ ਹੀ ਦੱਸ, ਕਿਹੜਾ ਪਿਓ ਆਪਣੀ ਧੀ ਨੂੰ ਮਰਵਾਉਣ ਲਈ ਉੱਥੇ ਭੇਜੇਗਾ? ਉਸ ਦੀ ਪਤਨੀ ਕਹਿੰਦੀ ਕਿ ਬਹੁਤ ਵਧੀਆ ਕੀਤਾ ਜੋ ਤੁਸੀਂ ਇਸ ਰਿਸ਼ਤੇ ਤੋਂ ਨਾਂਹ ਕਰ ਦਿੱਤੀ। ਕੋਲ ਖੜ੍ਹੀ ਉਸ ਦੀ ਬੇਟੀ ਵੀ ਸਾਰੀਆਂ ਗੱਲਾਂ ਸੁਣ ਰਹੀ ਸੀ, ਜਿਸ ਦਾ ਨਾਮ ਰਾਣੀ ਸੀ। ਪੜ੍ਹਾਈ ਲਿਖਾਈ ਦੇ ਨਾਲ-ਨਾਲ ਉਹ ਦਿਮਾਗੀ ਪੱਧਰ ਤੇ ਵੀ ਬਹੁਤ ਹੁਸ਼ਿਆਰ ਲੜਕੀ ਸੀ। ਉਸ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਮੈਂ ਉਸ ਲੜਕੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਆਪਣੀ ਬੇਟੀ ਦੀ ਗੱਲ ਸੁਣ ਕੇ ਉਸ ਦੇ ਮਾਤਾ-ਪਿਤਾ ਵੀ ਹੈਰਾਨ ਹੋ ਗਏ। ਕਹਿੰਦੇ ਕਿ ਧੀਏ, ਇਹੋ ਜਿਹੇ ਪਾਗਲ ਨਾਲ ਤੂੰ ਵਿਆਹ ਕਰਨ ਬਾਰੇ ਕਿਵੇਂ ਸੋਚ ਸਕਦੀ ਹੈ ਜੋ ਹਰ ਰੋਜ਼ ਤੈਨੂੰ 10 ਜੁੱਤੀਆਂ ਮਾਰੇਗਾ? ਰਾਣੀ ਕਹਿੰਦੀ, ਪਿਤਾ ਜੀ, ਮੈਂ ਸਭ ਸੰਭਾਲ ਲਵਾਂਗੀ, ਤੁਸੀਂ ਬਸ ਮੇਰਾ ਵਿਆਹ ਉਸ ਲੜਕੇ ਨਾਲ ਕਰਵਾ ਦਿਓ। ਉਸ ਦੇ ਪਿਤਾ ਨੂੰ ਤਾਂ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਦੀ ਧੀ ਇੱਕ ਪਾਗਲ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ। ਪਿਓ ਨੇ ਧੀ ਨੂੰ ਫਿਰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਝੱਲੀਏ, ਰੋਜ਼ ਜੁੱਤੀਆਂ ਖਾ ਖਾ ਕੇ ਤਾਂ ਤੇਰੇ ਸਿਰ ਦੇ ਵਾਲ ਵੀ ਉੱਡ ਜਾਣਗੇ।
ਇਸ ਲਈ ਉਸ ਪਾਗਲ ਨਾਲ ਵਿਆਹ ਕਰਾਉਣ ਦਾ ਖਿਆਲ ਆਪਣੇ ਮਨ 'ਚੋਂ ਕੱਢ ਦੇ। ਤੇਰੇ ਲਈ ਮੁੰਡਿਆਂ ਦੀ ਕੋਈ ਕਮੀ ਨਹੀਂ, ਇੱਕ ਤੋਂ ਵੱਧ ਕੇ ਇੱਕ ਰਿਸ਼ਤੇ ਤੇਰੇ ਲਈ ਆ ਜਾਣਗੇ। ਪਰ ਕੁੜੀ ਨਾ ਮੰਨੀ। ਉਹ ਕਹਿੰਦੀ ਕਿ ਪਿਤਾ ਜੀ, ਤੁਹਾਨੂੰ ਮੇਰੀ ਕਸਮ, ਤੁਸੀਂ ਮੇਰਾ ਵਿਆਹ ਉਸੇ ਲੜਕੇ ਨਾਲ ਕਰਵਾ ਦਿਓ। ਰਾਣੀ ਦੇ ਮਾਂ-ਪਿਓ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਹ ਆਪਣੀ ਜਿੱਦ ਤੇ ਅੜੀ ਰਹੀ ਤੇ ਰਾਣੀ ਦੇ ਮਾਤਾ-ਪਿਤਾ ਦੁਬਾਰਾ ਉਸ ਲੜਕੇ ਦੇ ਘਰ ਗਏ। ਉਸ ਨੂੰ ਸਮਝਾਇਆ ਕਿ ਬੇਟਾ, ਤੈਨੂੰ ਦਾਜ ਦਹੇਜ ਜੋ ਕੁਝ ਵੀ ਚਾਹੀਦਾ ਹੈ ਸਾਨੂੰ ਦੱਸ, ਤੂੰ ਜੋ ਕਹੇਂਗਾ ਅਸੀਂ ਤੈਨੂੰ ਦੇਣ ਲਈ ਤਿਆਰ ਹਾਂ, ਪਰ ਇਹ ਅਜੀਬ ਜਿਹੀ ਸ਼ਰਤ ਕਿਉਂ ਰੱਖੀ ਹੈ? ਲੜਕੇ ਨੇ ਕਿਹਾ ਕਿ ਮੈਨੂੰ ਦਾਜ ਦਹੇਜ ਜੋ ਕੁਝ ਵੀ ਨਹੀਂ ਚਾਹੀਦਾ, ਪਰ ਸ਼ਰਤ ਨਹੀਂ ਬਦਲੇਗੀ। ਜੇਕਰ ਤੁਸੀਂ ਆਪਣੀ ਧੀ ਦਾ ਵਿਆਹ ਕਰਨਾ ਹੈ ਤਾਂ ਕਰੋ, ਨਹੀਂ ਤਾਂ ਕੋਈ ਹੋਰ ਰਿਸ਼ਤਾ ਲੱਭ ਲਓ। ਹੁਣ ਲੜਕੀ ਦੀ ਮਾਂ-ਪਿਓ ਕਰੇ ਵੀ ਤਾਂ ਕੀ ਕਰੇ? ਉਹਨਾਂ ਦੀ ਧੀ ਦੀ ਇੱਛਾ ਵੀ ਇਹੀ ਸੀ। ਫਿਰ ਉਹਨਾਂ ਨੇ ਰਿਸ਼ਤਾ ਪੱਕਾ ਕਰ ਦਿੱਤਾ ਤੇ ਮਿੱਥੇ ਸਮੇਂ ਤੇ ਬਰਾਤ ਆਈ। ਰਾਣੀ ਦੁਲਹਨ ਬਣ ਕੇ ਆਕਾਸ਼ ਦੇ ਘਰ ਆ ਗਈ। ਉਸ ਦੇ ਪਿਤਾ ਨੇ ਖੂਬ ਦਾਜ ਦਹੇਜ ਵੀ ਦਿੱਤਾ। ਰਾਣੀ ਦਾ ਸਹੁਰਿਆਂ ਤੇ ਭਰਵਾਂ ਸਵਾਗਤ ਕੀਤਾ ਗਿਆ। ਸੱਸ ਨੇ ਨੂੰਹ ਪੁੱਤਰ ਦੀ ਨਜ਼ਰ ਉਤਾਰੀ ਤੇ ਗ੍ਰਹਿ ਪ੍ਰਵੇਸ਼ ਕਰਵਾਇਆ। ਥੋੜ੍ਹੀ ਦੇਰ ਬਾਅਦ ਰਾਣੀ ਦੀ ਸੱਸ ਨੇ ਉਸ ਨੂੰ ਖਾਣਾ ਖਵਾਇਆ ਤੇ ਰਾਤ ਨੂੰ ਉਸ ਦੇ ਕਮਰੇ ਵਿੱਚ ਛੱਡ ਆਈ। ਪਹਿਲੀ ਰਾਤ ਬੈੱਡ ਤੇ ਬੈਠੀ ਰਾਣੀ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਉਦੋਂ ਹੀ ਆਕਾਸ਼ ਆਇਆ ਤੇ ਪੈਰੋਂ ਜੁੱਤੀ ਲਾਹ ਕੇ ਕਹਿੰਦਾ ਕਿ ਆਪਣਾ ਸਿਰ ਅੱਗੇ ਕਰ, ਮੈਂ 10 ਜੁੱਤੀਆਂ ਮਾਰਨੀਆਂ ਹਨ। ਰਾਣੀ ਕਹਿੰਦੀ, ਵੇਖੋ ਜੀ, 10 ਜੁੱਤੀਆਂ ਤੋਂ ਤਾਂ ਤੁਸੀਂ ਮਾਰ ਲਓ, ਮੈਨੂੰ ਕੋਈ ਦਿੱਕਤ ਨਹੀਂ। ਸਭ ਕੁਝ ਪਤਾ ਹੋਣ ਦੇ ਬਾਵਜੂਦ ਹੀ ਮੈਂ ਤੁਹਾਡੇ ਨਾਲ ਵਿਆਹ ਕਰਵਾਇਆ ਹੈ, ਇਸ ਲਈ ਮੈਂ ਜੁੱਤੀਆਂ ਤੋਂ ਨਹੀਂ ਡਰਦੀ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਮੇਰੇ ਮਾਂ-ਬਾਪ ਨੇ ਮੈਨੂੰ ਜਨਮ ਦਿੱਤਾ, ਪਾਲਿਆ ਸਾਂਭਿਆ ਤੇ ਦਾਜ ਦਹੇਜ ਦੇ ਕੇ ਮੇਰਾ ਵਿਆਹ ਕੀਤਾ। ਅੱਜ ਤੱਕ ਉਹਨਾਂ ਨੇ ਮੈਨੂੰ ਗੁੱਸੇ ਵਿੱਚ ਝਿੜਕਿਆ ਤੱਕ ਨਹੀਂ, ਤੇ ਫਿਰ ਤੁਸੀਂ ਕਿਸ ਹੱਕ ਨਾਲ ਮੈਨੂੰ ਜੁੱਤੀਆਂ ਮਾਰੋਗੇ? ਕਿਉਂਕਿ ਤੁਹਾਡੀ ਕਮਾਈ ਦਾ ਤਾਂ ਅਜੇ ਤੱਕ ਮੈਂ ਇੱਕ ਗਲਾਸ ਪਾਣੀ ਦਾ ਵੀ ਨਹੀਂ ਪੀਤਾ। ਜੋ ਖਾਣਾ ਖਾਧਾ ਹੈ ਉਹ ਤੁਹਾਡੇ ਪਿਤਾ ਦੀ ਕਮਾਈ ਦਾ ਸੀ ਤੇ ਤੁਹਾਡੀ ਕਮਾਈ ਦਾ ਅਜੇ ਤੱਕ ਮੈਂ ਕੁਝ ਵੀ ਇਸਤੇਮਾਲ ਨਹੀਂ ਕੀਤਾ ਤੇ ਨਾ ਹੀ ਕੁਝ ਖਾਧਾ ਪੀਤਾ। ਫਿਰ ਤੁਸੀਂ ਕਿਸ ਅਧਿਕਾਰ ਨਾਲ ਮੈਨੂੰ ਜੁੱਤੀਆਂ ਮਾਰੋਗੇ? ਪਹਿਲਾਂ ਮੈਨੂੰ ਆਪਣੀ ਕਮਾਈ ਦਾ ਕੁਝ ਖਵਾਓ ਤੇ ਸਹੀ, ਕੁਝ ਲੈ ਕੇ ਤਾਂ ਦਿਓ, ਫਿਰ ਤੁਸੀਂ ਮੈਨੂੰ 10 ਜੁੱਤੀਆਂ ਮਾਰਨ ਦੇ ਹੱਕਦਾਰ ਹੋਵੋਗੇ। ਇਹ ਗੱਲ ਸੁਣ ਕੇ ਉਹ ਲੜਕਾ ਬਿਲਕੁਲ ਚੁੱਪ ਹੋ ਗਿਆ ਤੇ ਸੋਚਣ ਲੱਗਾ ਕਿ ਗੱਲ ਤਾਂ ਇਹ ਬਿਲਕੁਲ ਠੀਕ ਕਹਿ ਰਹੀ ਹੈ। ਇੱਥੇ ਸਭ ਕੁਝ ਜੋ ਵੀ ਹੈ ਮੇਰੇ ਮਾਤਾ-ਪਿਤਾ ਦੀ ਕਮਾਈ ਦਾ ਹੈ ਤੇ ਮੈਂ ਅਜੇ ਤੱਕ 1 ਰੁਪਈਆ ਵੀ ਨਹੀਂ ਕਮਾਇਆ। ਆਕਾਸ਼ ਨੂੰ ਆਪਣੀ ਪਤਨੀ ਦੀ ਗੱਲ ਸੁਣ ਕੇ ਬਹੁਤ ਵੱਡਾ ਝਟਕਾ ਲੱਗਾ ਤੇ ਉੱਠ ਕੇ ਆਪਣੇ ਮਾਤਾ-ਪਿਤਾ ਕੋਲ ਚਲਾ ਗਿਆ। ਸਾਰੀ ਗੱਲ ਉਹਨਾਂ ਨੂੰ ਦੱਸੀ।
ਆਕਾਸ਼ ਦੀ ਗੱਲ ਸੁਣ ਕੇ ਉਸ ਦੇ ਮਾਤਾ-ਪਿਤਾ ਮਨ ਹੀ ਮਨ ਬਹੁਤ ਖੁਸ਼ ਹੋਏ ਤੇ ਆਪਣੀ ਖੁਸ਼ੀ ਨੂੰ ਛੁਪਾਉਂਦਿਆਂ ਹੋਇਆਂ ਕਹਿੰਦੇ ਕਿ ਬੇਟਾ, ਗੱਲ ਤਾਂ ਨੂੰਹ ਰਾਣੀ ਬਿਲਕੁਲ ਸਹੀ ਕਹਿ ਰਹੀ ਹੈ। ਬੇਸ਼ੱਕ ਸਾਡੇ ਕੋਲ ਇੰਨਾ ਪੈਸਾ ਹੈ ਕਿ ਸਾਡੀਆਂ 7 ਪੁਸ਼ਤਾਂ ਬਹਿ ਕੇ ਰੋਟੀ ਖਾ ਸਕਦੀਆਂ ਹਨ ਤੇ ਤੈਨੂੰ ਸਾਰੀ ਉਮਰ ਕੋਈ ਕੰਮ ਕਰਨ ਦੀ ਵੀ ਜ਼ਰੂਰਤ ਨਹੀਂ। ਪਰ ਬੇਟਾ, ਗੱਲ ਤਾਂ ਬਿਲਕੁਲ ਸਹੀ ਹੈ ਕਿ ਇਸ ਵਿੱਚ ਤੇਰੀ ਕਮਾਈ ਦਾ ਕੁਝ ਵੀ ਨਹੀਂ। ਆਕਾਸ਼ ਨੂੰ ਇਹ ਗੱਲ ਤੀਰ ਦੀ ਤਰ੍ਹਾਂ ਚੁੱਭ ਗਈ ਤੇ ਉਸਨੇ ਅਗਲੇ ਦਿਨ ਬਿਜ਼ਨਸ ਕਰਨ ਦਾ ਫੈਸਲਾ ਕਰ ਲਿਆ। ਦਰਅਸਲ ਉਸ ਦੇ ਪਿਤਾ ਇੱਕ ਵਪਾਰੀ ਸਨ, ਜੋ ਜਹਾਜ਼ ਤੇ ਸਮਾਨ ਲੱਦ ਕੇ ਇੱਕ ਦੇਸ਼ ਤੋਂ ਦੂਜੇ ਦੇਸ਼ ਖਰੀਦਣ ਤੇ ਵੇਚਣ ਦਾ ਕੰਮ ਕਰਦੇ ਸਨ। ਆਕਾਸ਼ ਨੇ ਵੀ ਇਹੀ ਵਪਾਰ ਕਰਨ ਬਾਰੇ ਸੋਚਿਆ। ਆਕਾਸ਼ ਨੇ ਕਿਹਾ ਕਿ ਪਿਤਾ ਜੀ, ਮੈਨੂੰ ਸਿਰਫ ਇੱਕ ਜਹਾਜ਼ ਤੇ ਥੋੜ੍ਹਾ ਜਿਹਾ ਵਪਾਰ ਕਰਨ ਲਈ ਧਨ ਦੇ ਦਿਓ। ਤੁਸੀਂ ਦੇਖਿਓ ਕਿ ਮੈਂ ਬਹੁਤ ਜਲਦੀ ਬਹੁਤ ਸਾਰੀ ਦੌਲਤ ਕਮਾ ਕੇ ਵਾਪਸ ਆਵਾਂਗਾ। ਇੰਨਾ ਕਹਿ ਕੇ ਆਕਾਸ਼ ਨੇ ਆਪਣੇ ਪਿਤਾ ਤੋਂ ਵਪਾਰ ਦੀ ਬਹੁਤ ਸਾਰੀ ਜਾਣਕਾਰੀ ਲਈ ਤੇ ਵਪਾਰ ਕਰਨ ਲਈ ਤੁਰ ਪਿਆ। ਜਾਂਦਿਆਂ ਵਕਤ ਉਸ ਨੇ ਆਪਣੀ ਪਤਨੀ ਨੂੰ ਵੀ ਕਿਹਾ ਕਿ ਦੇਖੀਂ, ਮੈਂ ਬਹੁਤ ਜਲਦੀ ਬਹੁਤ ਸਾਰਾ ਧਨ ਕਮਾ ਕੇ ਲਿਆਵਾਂਗਾ ਤੇ ਉਸ ਧਨ ਨਾਲ ਤੈਨੂੰ ਖਵਾਵਾਂਗਾ ਤੇ ਪਿਆਵਾਂਗਾ। ਫਿਰ ਪੂਰੇ ਅਧਿਕਾਰ ਨਾਲ ਮੈਨੂੰ ਜਿੰਨੇ ਵੀ ਦਿਨ ਰਸਤੇ ਵਿੱਚ ਲੱਗਣਗੇ, ਉਸ ਹਿਸਾਬ ਨਾਲ ਤੇਰੇ ਜੁੱਤੀਆਂ ਮਾਰਾਂਗਾ। ਇਹ ਗੱਲ ਸੁਣਦਿਆਂ ਹੀ ਰਾਣੀ ਨੇ ਕਿਹਾ ਕਿ ਠੀਕ ਹੈ ਮੇਰੇ ਸੁਆਮੀ, ਜਦੋਂ ਤੁਸੀਂ ਵਾਪਸ ਮੁੜ ਕੇ ਆਓਗੇ ਤਾਂ ਮੇਰਾ ਸਿਰ ਤੁਹਾਡੇ ਅੱਗੇ ਝੁਕਿਆ ਹੋਵੇਗਾ, ਜਿੰਨੀਆਂ ਮਰਜ਼ੀ ਜੁੱਤੀਆਂ ਮਾਰ ਲਿਓ। ਆਕਾਸ਼ ਆਪਣੇ ਜਹਾਜ਼ ਵਿੱਚ ਬੈਠ ਕੇ ਸਾਰਿਆਂ ਤੋਂ ਅਲਵਿਦਾ ਲੈ ਕੇ ਵਪਾਰ ਕਰਨ ਲਈ ਨਿਕਲ ਗਿਆ। ਉਸ ਦੇ ਚਿਹਰੇ ਤੇ ਘਮੰਡ ਭਰਿਆ ਹਾਸਾ ਸਾਫ਼ ਦਿਖਾਈ ਦੇ ਰਿਹਾ ਸੀ। ਉਸ ਦੇ ਮਾਤਾ-ਪਿਤਾ ਨੂੰ ਵੀ ਇਹ ਸੋਚ ਕੇ ਤਸੱਲੀ ਮਿਲੀ ਕਿ ਉਹਨਾਂ ਨੂੰ ਬਹੁਤ ਚੰਗੀ ਨੂੰਹ ਮਿਲੀ ਹੈ ਤੇ ਉਹਨਾਂ ਦੇ ਵਿਗੜੇ ਹੋਏ ਪੁੱਤਰ ਨੂੰ ਜ਼ਰੂਰ ਸੁਧਾਰ ਦੇਵੇਗੀ। ਉਧਰ ਆਕਾਸ਼ ਆਪਣੇ ਪਾਣੀ ਵਾਲੇ ਜਹਾਜ਼ ਵਿੱਚ ਤੁਰਿਆ ਜਾ ਰਿਹਾ ਸੀ ਤੇ 3-4 ਦਿਨਾਂ ਦਾ ਸਫ਼ਰ ਉਸਨੇ ਤੈਅ ਕਰ ਲਿਆ ਸੀ। ਇੱਕ ਦਿਨ ਇੱਕ ਬੰਦਰਗਾਹ ਤੇ ਉਸ ਨੇ ਰੁਕਣ ਬਾਰੇ ਸੋਚਿਆ। ਫਿਰ ਕੀ ਸੀ, ਉੱਥੇ ਹੀ ਜਹਾਜ਼ ਠੱਲ੍ਹ ਕੇ ਉਸ ਨਗਰੀ ਦਾ ਜਾਇਜ਼ਾ ਲੈਣ ਚੱਲ ਪਿਆ। ਉਹ ਜਿਸ ਸ਼ਹਿਰ ਵਿੱਚ ਰੁਕਿਆ ਸੀ, ਉਹ ਠੱਗਾਂ ਦਾ ਸ਼ਹਿਰ ਸੀ। ਅਜੇ ਉਹ ਕੁਝ ਦੂਰੀ ਤੇ ਹੀ ਚੱਲਿਆ ਤੇ ਉਸ ਨੇ ਦੇਖਿਆ ਕਿ ਸਾਹਮਣੇ ਇੱਕ ਆਦਮੀ ਲਾਠੀ ਦੇ ਸਹਾਰੇ ਤੁਰਿਆ ਆ ਰਿਹਾ ਸੀ। ਉਹ ਆਦਮੀ ਜਦੋਂ ਆਕਾਸ਼ ਕੋਲ ਆਇਆ ਤਾਂ ਆਕਾਸ਼ ਨੇ ਵੇਖਿਆ ਕਿ ਉਸ ਦੀ ਇੱਕ ਅੱਖ ਤੇ ਪੱਟੀ ਲੱਗੀ ਹੋਈ ਸੀ, ਜਿਸ ਤੋਂ ਪਤਾ ਲੱਗਦਾ ਸੀ ਕਿ ਉਸ ਆਦਮੀ ਦੀ ਇੱਕ ਹੀ ਅੱਖ ਹੈ। ਉਸ ਇੱਕ ਅੱਖ ਵਾਲੇ ਆਦਮੀ ਨੇ ਆਉਂਦਿਆਂ ਹੀ ਕਿਹਾ ਕਿ ਇਸ ਵਾਰ ਤੂੰ ਆਇਆ ਹੈ, ਤੇਰੇ ਪਿਤਾ ਜੀ ਨਹੀਂ ਆਏ? ਤੇਰਾ ਪਿਓ ਤਾਂ ਬਹੁਤ ਤੇਜ਼ ਬੰਦਾ ਹੈ। ਇਹ ਸੁਣ ਕੇ ਆਕਾਸ਼ ਬੜਾ ਹੈਰਾਨ ਹੋਇਆ ਕਿ ਉਹ ਤਾਂ ਉਸ ਆਦਮੀ ਨੂੰ ਕਦੇ ਮਿਲਿਆ ਵੀ ਨਹੀਂ, ਫਿਰ ਉਹ ਉਸ ਨੂੰ ਕਿਵੇਂ ਜਾਣਦਾ ਸੀ? ਆਕਾਸ਼ ਨੇ ਉਸ ਇੱਕ ਅੱਖ ਵਾਲੇ ਆਦਮੀ ਨੂੰ ਕਿਹਾ ਕਿ ਮੈਨੂੰ ਤੁਹਾਡੇ ਬਾਰੇ ਕੁਝ ਨਹੀਂ ਪਤਾ, ਮੈਨੂੰ ਜ਼ਰਾ ਖੁੱਲ੍ਹ ਕੇ ਗੱਲ ਦੱਸੋ ਕਿ ਕੀ ਹੈ।
ਉਹ ਇੱਕ ਅੱਖ ਵਾਲਾ ਆਦਮੀ ਕਹਿੰਦਾ ਕਿ ਪਿਛਲੀ ਵਾਰ ਜਦੋਂ ਤੇਰੇ ਪਿਤਾ ਜੀ ਆਏ ਸੀ ਤਾਂ ਮੈਨੂੰ ਕੁਝ ਪੈਸਿਆਂ ਦੀ ਜ਼ਰੂਰਤ ਸੀ, ਇਸ ਲਈ ਮੈਂ ਆਪਣੀ ਇੱਕ ਅੱਖ ਉਹਨਾਂ ਕੋਲ ਗਹਿਣੇ ਰੱਖ ਦਿੱਤੀ ਤੇ ਉਹਨਾਂ ਕੋਲੋਂ 10,000 ਰੁਪਏ ਲਏ ਸਨ। ਹੁਣ ਮੈਂ 10,000 ਰੁਪਏ ਇਕੱਠੇ ਕਰ ਲਏ ਹਨ। ਮੈਨੂੰ ਫਰਕ ਨਹੀਂ ਪੈਂਦਾ ਕਿ ਬਾਪ ਹੋਵੇ ਜਾਂ ਬੇਟਾ, ਬਸ ਮੈਨੂੰ ਮੇਰੀ ਅੱਖ ਚਾਹੀਦੀ ਹੈ। ਆਹ ਫੜੋ ਆਪਣੇ 10,000 ਰੁਪਏ ਤੇ ਮੈਨੂੰ ਮੇਰੀ ਅੱਖ ਵਾਪਸ ਕਰ ਦਿਓ। ਇਹ ਸੁਣ ਕੇ ਆਕਾਸ਼ ਬੜਾ ਹੈਰਾਨ ਹੋ ਗਿਆ, ਕਿਉਂਕਿ ਉਸ ਦੇ ਕੋਲ ਤਾਂ ਕੋਈ ਅੱਖ ਵੀ ਨਹੀਂ ਸੀ ਤੇ ਨਾ ਹੀ ਉਸ ਦੇ ਪਿਤਾ ਨੇ ਕਿਸੇ ਅੱਖ ਬਾਰੇ ਉਸ ਕੋਲ ਗੱਲ ਕੀਤੀ। ਤਾਂ ਉਸ ਨੇ ਉਸ ਇੱਕ ਅੱਖ ਵਾਲੇ ਆਦਮੀ ਨੂੰ ਕਿਹਾ ਕਿ ਭਾਈ, ਮੇਰੇ ਕੋਲ ਇਸ ਵਕਤ ਤਾਂ ਤੇਰੀ ਅੱਖ ਨਹੀਂ ਹੈ ਤੇ ਨਾ ਹੀ ਮੈਨੂੰ ਮੇਰੇ ਪਿਤਾ ਨੇ ਤੇਰੀ ਅੱਖ ਬਾਰੇ ਕੁਝ ਦੱਸਿਆ। ਜਦੋਂ ਮੈਂ ਅਗਲੀ ਵਾਰ ਆਵਾਂਗਾ ਤੇ ਤੇਰੀ ਅੱਖ ਜ਼ਰੂਰ ਲੈ ਕੇ ਆਵਾਂਗਾ। ਇੰਨਾ ਕਹਿ ਕੇ ਆਕਾਸ਼ ਅੱਗੇ ਚੱਲਣ ਲੱਗਿਆ ਤਾਂ ਉਸ ਇੱਕ ਅੱਖ ਵਾਲੇ ਆਦਮੀ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਲੋਕਾਂ ਦੀ ਭੀੜ ਇਕੱਠੀ ਕਰ ਲਈ। ਸਾਰਿਆਂ ਸਾਹਮਣੇ ਉਹ ਇੱਕ ਅੱਖ ਵਾਲਾ ਆਦਮੀ ਰੌਲਾ ਪਾਉਣ ਲੱਗਾ, ਇਹ ਮੇਰੀ ਅੱਖ ਵਾਪਸ ਨਹੀਂ ਦੇ ਰਿਹਾ, ਜਦ ਕਿ ਮੈਂ ਇਸ ਨੂੰ ਇਸ ਦੇ ਪੈਸੇ ਵਾਪਸ ਕਰਨ ਲਈ ਤਿਆਰ ਹਾਂ। ਮੈਨੂੰ ਹੁਣੇ ਮੇਰੀ ਅੱਖ ਚਾਹੀਦੀ ਹੈ। ਜੇਕਰ ਇਹ ਮੇਰੀ ਅੱਖ ਲੈ ਕੇ ਨਹੀਂ ਆਇਆ ਤਾਂ ਇਹ ਆਪਣੀ ਅੱਖ ਕੱਢ ਕੇ ਮੈਨੂੰ ਦੇ ਦੇਵੇ। ਆਸ-ਪਾਸ ਦੇ ਲੋਕਾਂ ਨੇ ਆਕਾਸ਼ ਨੂੰ ਫੜ ਲਿਆ ਤੇ ਉਸ ਦੀ ਅੱਖ ਵਾਪਸ ਕਰਨ ਦਾ ਦਬਾਅ ਪਾਉਣ ਲੱਗੇ। ਇਹ ਸਭ ਕੁਝ ਦੇਖ ਕੇ ਆਕਾਸ਼ ਬਹੁਤ ਘਬਰਾ ਗਿਆ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਉਹ ਕੀ ਕਰੇ। ਉਹ ਕਹਿਣ ਲੱਗਾ ਕਿ ਹੁਣ ਮੇਰੇ ਕੋਲ ਇਸ ਦੀ ਅੱਖ ਨਹੀਂ ਹੈ, ਅਗਲੀ ਵਾਰ ਜਦੋਂ ਆਵਾਂਗਾ ਤਾਂ ਇਸ ਦੀ ਅੱਖ ਲੈ ਕੇ ਜ਼ਰੂਰ ਆਵਾਂਗਾ, ਕਿਰਪਾ ਕਰਕੇ ਹੁਣ ਮੈਨੂੰ ਜਾਣ ਦਿਓ। ਪਰ ਕੋਈ ਵੀ ਵਿਅਕਤੀ ਉਸ ਨੂੰ ਛੱਡਣ ਲਈ ਤਿਆਰ ਨਹੀਂ ਸੀ ਹੋ ਰਿਹਾ। ਉਦੋਂ ਹੀ ਇੱਕ ਵਿਅਕਤੀ ਨੇ ਉਸ ਨੂੰ ਸਲਾਹ ਦਿੱਤੀ ਕਿ ਕੁਝ ਪੈਸੇ ਦੇ ਕੇ ਮਾਮਲਾ ਰਫਾ ਦਫਾ ਕਰ ਦੇ। ਉਸ ਇੱਕ ਅੱਖ ਵਾਲੇ ਆਦਮੀ ਨੇ ਕਿਹਾ ਕਿ ਠੀਕ ਹੈ, ਮੈਨੂੰ 5000 ਰੁਪਇਆ ਦੇ ਦਿਓ, ਜਦੋਂ ਅਗਲੀ ਵਾਰ ਆਉਂਗੇ ਤਾਂ ਮੇਰੀ ਅੱਖ ਲੈ ਕੇ ਜ਼ਰੂਰ ਆਉਣਾ। ਆਕਾਸ਼ ਤੋਂ ਲੈ ਕੇ ਪੈਸੇ ਉਹ ਆਦਮੀ ਰਫੂ ਚੱਕਰ ਹੋ ਗਿਆ ਤੇ ਆਕਾਸ਼ ਨੇ ਸੋਚਿਆ ਕਿ ਚਲੋ ਪੈਸਿਆਂ ਨਾਲ ਹੀ ਸਹੀ, ਪਰ ਬਲਾ ਟਲੀ, 5000 ਦੇ ਨਾਲ ਹੀ ਪਿੱਛਾ ਛੁੱਟ ਗਿਆ। ਆਕਾਸ਼ ਇਹ ਸਭ ਕੁਝ ਸੋਚਦਿਆਂ ਸੋਚਦਿਆਂ ਉਸ ਨਗਰੀ ਵੱਲ ਤੁਰਿਆ ਜਾ ਰਿਹਾ ਸੀ। ਜਿਵੇਂ ਹੀ ਉਸ ਨੇ ਨਗਰੀ ਦੇ ਦੁਆਰ ਵਿੱਚ ਪ੍ਰਵੇਸ਼ ਕੀਤਾ, ਸਾਹਮਣੇ ਉਸ ਨੂੰ ਵਿਸਾਖੀਆਂ ਦੇ ਸਹਾਰੇ ਉਸ ਵੱਲ ਤੁਰਿਆ ਆਉਂਦਾ ਇੱਕ ਲੱਤ ਵਾਲਾ ਆਦਮੀ ਦਿਖਾਈ ਦਿੱਤਾ। ਉਸ ਆਦਮੀ ਨੇ ਵੀ ਆਕਾਸ਼ ਕੋਲ ਆਉਂਦਿਆਂ ਹੀ ਕਿਹਾ ਕਿ ਇਸ ਵਾਰ ਤੇਰੇ ਪਿਤਾ ਜੀ ਨਹੀਂ ਆਏ? ਤੇਰਾ ਪਿਓ ਤਾਂ ਬੜਾ ਤੇਜ਼ ਨਿਕਲਿਆ। ਉਸ ਕੋਲ ਮੇਰੀ ਇੱਕ ਲੱਤ ਗਹਿਣੇ ਰੱਖੀ ਹੋਈ ਹੈ ਤੇ ਉਹਨਾਂ ਨੇ ਇਸ ਵਾਰ ਤੈਨੂੰ ਭੇਜ ਦਿੱਤਾ, ਖੁਦ ਨਹੀਂ ਆਏ। ਪਰ ਕੀ ਫਰਕ ਪੈਂਦਾ ਹੈ, ਬਾਪ ਹੋਵੇ ਜਾਂ ਬੇਟਾ, ਮੈਨੂੰ ਮੇਰੀ ਲੱਤ ਚਾਹੀਦੀ ਹੈ।
ਆਕਾਸ਼ ਫਿਰ ਚੱਕਰ ਵਿੱਚ ਪੈ ਗਿਆ ਤੇ ਕਹਿੰਦਾ ਕਿ ਮੈਨੂੰ ਤੁਹਾਡੀ ਲੱਤ ਬਾਰੇ ਕੁਝ ਨਹੀਂ ਪਤਾ। ਉਸ ਲੰਗੜੇ ਨੇ ਕਿਹਾ ਕਿ ਬੇਟਾ, ਜਦੋਂ ਪਿਛਲੀ ਵਾਰ ਤੇਰਾ ਪਿਤਾ ਜੀ ਇੱਥੇ ਆਏ ਸਨ ਤਾਂ ਮੈਨੂੰ ਕੁਝ ਪੈਸਿਆਂ ਦੀ ਜ਼ਰੂਰਤ ਸੀ, ਤਾਂ ਮੈਂ 8000 ਰੁਪਇਆਂ ਵਿੱਚ ਤੇਰੇ ਪਿਤਾ ਜੀ ਨੂੰ ਆਪਣੀ ਲੱਤ ਗਹਿਣੇ ਰੱਖ ਦਿੱਤੀ। ਹੁਣ ਮੇਰੇ ਕੋਲ ਪੈਸੇ ਇਕੱਠੇ ਹੋ ਗਏ ਹਨ, ਆਪਣੇ ਪੈਸੇ ਲਓ ਤੇ ਮੇਰੀ ਲੱਤ ਮੈਨੂੰ ਵਾਪਸ ਦੇ ਦਿਓ। ਆਕਾਸ਼ ਫਿਰ ਤੋਂ ਬੜਾ ਪਰੇਸ਼ਾਨ ਹੋ ਗਿਆ ਤੇ ਪਿਛਲੀ ਘਟਨਾ ਨੂੰ ਯਾਦ ਕਰਕੇ ਸੋਚਣ ਲੱਗਾ ਕਿ ਜੇਕਰ ਮੈਂ ਇਸ ਨੂੰ ਪੈਸੇ ਦੇ ਕੇ ਮਾਮਲਾ ਰਫਾ ਦਫਾ ਨਾ ਕੀਤਾ ਤਾਂ ਇਹ ਭੀੜ ਇਕੱਠੀ ਕਰਕੇ ਮੈਨੂੰ ਫਸਾ ਦੇਵੇਗਾ। ਇਸ ਲਈ ਇਹਨੂੰ ਵੀ ਕੁਝ ਪੈਸੇ ਦੇ ਕੇ ਮਾਮਲਾ ਰਫਾ ਦਫਾ ਕਰ ਦਿੰਦਾ ਹਾਂ। ਇਸ ਲਈ ਉਹ ਕਹਿਣ ਲੱਗਾ ਕਿ ਦੇਖੋ ਜੀ, ਹੁਣ ਤਾਂ ਮੇਰੇ ਕੋਲ ਤੁਹਾਡੀ ਲੱਤ ਨਹੀਂ ਹੈ, ਇਸ ਲਈ ਕੁਝ ਪੈਸੇ ਲਓ ਤੇ ਮਾਮਲਾ ਰਫਾ ਦਫਾ ਕਰੋ। ਜਦੋਂ ਮੈਂ ਅਗਲੀ ਵਾਰ ਆਵਾਂਗਾ ਤਾਂ ਤੁਹਾਡੀ ਲੱਤ ਲਈ ਆਵਾਂਗਾ। ਉਸ ਲੰਗੜੇ ਨੇ ਕਿਹਾ ਕਿ ਠੀਕ ਹੈ, ਤੁਸੀਂ ਮੈਨੂੰ 5000 ਰੁਪਇਆ ਦੇ ਦਿਓ, ਜਦੋਂ ਅਗਲੀ ਵਾਰ ਆਏ ਤਾਂ ਮੇਰੀ ਲੱਤ ਜ਼ਰੂਰ ਲੈ ਕੇ ਆਇਓ। ਆਕਾਸ਼ ਨੇ ਆਪਣਾ ਪਿੱਛਾ ਛੁਡਵਾਉਣ ਲਈ ਉਸ ਲੰਗੜੇ ਨੂੰ 5000 ਰੁਪਏ ਦੇ ਦਿੱਤੇ ਤੇ ਉਹ ਪੈਸੇ ਲੈ ਕੇ ਉੱਥੋਂ ਚਲਾ ਗਿਆ। ਹੁਣ ਆਕਾਸ਼ ਬਾਜ਼ਾਰ ਵਿੱਚ ਪਹੁੰਚ ਚੁੱਕਾ ਸੀ ਤੇ ਘੁੰਮ-ਘੁੰਮ ਕੇ ਬਾਜ਼ਾਰ ਦਾ ਜਾਇਜ਼ਾ ਲੈ ਰਿਹਾ ਸੀ ਕਿ ਉਹ ਇੱਥੋਂ ਕੀ ਖਰੀਦ ਸਕਦਾ ਹੈ ਤੇ ਕੀ ਵੇਚ ਸਕਦਾ ਹੈ। ਉਦੋਂ ਹੀ ਆਕਾਸ਼ ਦੀ ਨਜ਼ਰ ਬਾਜ਼ਾਰ ਦੇ ਘਰ ਵਿੱਚ ਸਾਹਮਣੇ ਖੜ੍ਹੀ ਇੱਕ ਔਰਤ ਤੇ ਪਈ, ਜੋ ਕਾਫੀ ਦੇਰ ਤੋਂ ਉਸ ਨੂੰ ਦੇਖ ਰਹੀ ਸੀ। ਆਕਾਸ਼ ਨੇ ਜਦੋਂ ਉਸ ਨੂੰ ਵੇਖਿਆ ਤਾਂ ਵੇਖਦਾ ਹੀ ਰਹਿ ਗਿਆ, ਕਿਉਂਕਿ ਉਹ ਔਰਤ ਇੰਨੀ ਸੋਹਣੀ ਸੀ ਕਿ ਉਸ ਦੀਆਂ ਅੱਖਾਂ ਵਿੱਚ ਜੋ ਵੀ ਵੇਖੇ ਉਸ ਦੀਆਂ ਅੱਖਾਂ ਵਿੱਚ ਹੀ ਡੁੱਬ ਜਾਵੇ। ਆਕਾਸ਼ ਨੂੰ ਆਪਣੇ ਵੱਲ ਵੇਖਦਿਆਂ ਹੋਇਆਂ ਉਸ ਔਰਤ ਨੇ ਇਸ਼ਾਰਾ ਕਰਕੇ ਆਪਣੇ ਕੋਲ ਬੁਲਾਇਆ। ਆਕਾਸ਼ ਨਾ ਚਾਹੁੰਦਿਆਂ ਹੋਇਆਂ ਵੀ ਬਦੋ-ਬਦੀ ਉਸ ਵੱਲ ਤੁਰ ਪਿਆ। ਜਦੋਂ ਉਹ ਉਸ ਔਰਤ ਕੋਲ ਪਹੁੰਚਿਆ ਤਾਂ ਉਸ ਨੇ ਪੁੱਛਿਆ ਕਿ ਲੱਗਦਾ ਹੈ ਕਿ ਤੁਸੀਂ ਇੱਥੇ ਨਵੇਂ ਆਏ ਹੋ। ਆਕਾਸ਼ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਉਸ ਔਰਤ ਨੇ ਕਿਹਾ ਕਿ ਫਿਰ ਤਾਂ ਤੁਸੀਂ ਸਾਡੇ ਮਹਿਮਾਨ ਹੋਏ। ਸਾਡੇ ਇੱਥੋਂ ਦਾ ਰਿਵਾਜ ਹੈ ਕਿ ਜਦੋਂ ਵੀ ਕੋਈ ਮਹਿਮਾਨ ਆਉਂਦਾ ਹੈ ਤਾਂ ਅਸੀਂ ਉਸ ਨੂੰ ਸੋਨੇ ਦੇ ਗਲਾਸ ਵਿੱਚ ਦੁੱਧ ਪਿਆਉਂਦੇ ਹਾਂ। ਉਸ ਨੇ ਆਕਾਸ਼ ਨੂੰ ਬੈਠਣ ਦਾ ਇਸ਼ਾਰਾ ਕੀਤਾ ਤੇ ਆਪ ਘਰ ਦੇ ਅੰਦਰ ਚਲੀ ਗਈ। ਥੋੜ੍ਹੀ ਦੇਰ ਬਾਅਦ ਉਹ ਅੰਦਰੋਂ ਬਾਹਰ ਆਈ ਤਾਂ ਉਸ ਦੇ ਹੱਥ ਵਿੱਚ ਸੋਨੇ ਦਾ ਦੁੱਧ ਦਾ ਭਰਿਆ ਹੋਇਆ ਗਲਾਸ ਸੀ। ਉਸ ਨੇ ਆਕਾਸ਼ ਨੂੰ ਦੁੱਧ ਪੀਣ ਲਈ ਦਿੱਤਾ ਤੇ ਆਕਾਸ਼ ਨੇ ਵੀ ਉੱਥੋਂ ਦਾ ਰਿਵਾਜ ਸਮਝ ਕੇ ਦੁੱਧ ਪੀ ਲਿਆ। ਆਕਾਸ਼ ਨੇ ਜਿਵੇਂ ਹੀ ਦੁੱਧ ਪੀ ਕੇ ਗਲਾਸ ਥੱਲੇ ਰੱਖਿਆ ਤਾਂ ਉੱਥੇ ਇੱਕ ਬਿੱਲੀ ਆਈ। ਉਸ ਨੇ ਉਹ ਗਲਾਸ ਆਪਣੇ ਮੂੰਹ ਵਿੱਚ ਪਾਇਆ ਤੇ ਆਕਾਸ਼ ਦੇ ਪਾਣੀ ਵਾਲੇ ਜਹਾਜ਼ ਵਿੱਚ ਲੁਕੋ ਕੇ ਭੱਜ ਗਈ। ਆਕਾਸ਼ ਇਹਨਾਂ ਗੱਲਾਂ ਤੋਂ ਅਣਜਾਣ ਸੀ। ਜਦੋਂ ਉਹ ਉੱਥੋਂ ਜਾਣ ਲਈ ਉੱਠਿਆ ਤਾਂ ਉਸ ਸੁੰਦਰ ਔਰਤ ਨੇ ਕਿਹਾ ਕਿ ਮਹਿਮਾਨ ਸਾਹਿਬ, ਜਾਂਦਿਆਂ ਜਾਂਦਿਆਂ ਮੇਰਾ ਸੋਨੇ ਦਾ ਗਲਾਸ ਤਾਂ ਦੇ ਜਾਓ। ਆਕਾਸ਼ ਨੇ ਉੱਥੇ ਵੇਖਿਆ ਜਿੱਥੇ ਉਸਨੇ ਗਲਾਸ ਰੱਖਿਆ ਸੀ, ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਉੱਥੇ ਗਲਾਸ ਹੈ ਹੀ ਨਹੀਂ ਸੀ।
ਅਸਲ ਵਿੱਚ ਉਹ ਸੁੰਦਰ ਨਾਰੀ ਵੀ ਇੱਕ ਠੱਗਣੀ ਸੀ, ਜੋ ਬਿੱਲੀ ਦੇ ਜ਼ਰੀਏ ਲੋਕਾਂ ਨੂੰ ਠੱਗਦੀ ਸੀ। ਆਕਾਸ਼ ਆਪਣੀ ਗੱਲ ਤੇ ਅੜਿਆ ਰਿਹਾ ਕਿ ਮੈਂ ਤਾਂ ਗਲਾਸ ਇੱਥੇ ਹੀ ਰੱਖਿਆ ਸੀ, ਪਰ ਉਹ ਔਰਤ ਵੀ ਇਸ ਗੱਲ ਤੇ ਅੜੀ ਰਹੀ ਕਿ ਤੁਸੀਂ ਮੇਰਾ ਗਲਾਸ ਚੋਰੀ ਕਰਕੇ ਆਪਣੇ ਕਿਸੇ ਸਾਥੀ ਨੂੰ ਫੜਾ ਕੇ ਆਪਣੇ ਜਹਾਜ਼ ਦੇ ਵਿੱਚ ਭੇਜ ਦਿੱਤਾ ਹੈ। ਹੁਣ ਉਹਨਾਂ ਦੋਵਾਂ ਦੀ ਤੂੰ ਤੂੰ ਮੈਂ ਮੈਂ ਇੰਨੀ ਵੱਧ ਗਈ ਕਿ ਉੱਥੋਂ ਦੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਉਸ ਔਰਤ ਨੇ ਭੀੜ ਇਕੱਠੀ ਹੁੰਦਿਆਂ ਵੇਖ ਕੇ ਕਿਹਾ ਕਿ ਠੀਕ ਹੈ, ਜੇਕਰ ਤੁਸੀਂ ਮੈਨੂੰ 100 ਸੋਨੇ ਦੇ ਸਿੱਕੇ ਦੇ ਦੇਵੋ ਤਾਂ ਮੈਂ ਤੁਹਾਨੂੰ ਕੁਝ ਨਹੀਂ ਕਹਾਂਗੀ ਤੇ ਜਾਣ ਦੇਵਾਂਗੀ। ਪਰ ਆਕਾਸ਼ ਇਸ ਗੱਲ ਤੇ ਹੀ ਅੜਿਆ ਹੋਇਆ ਸੀ ਕਿ ਜਦੋਂ ਮੈਂ ਕੋਈ ਚੋਰੀ ਹੀ ਨਹੀਂ ਕੀਤੀ ਤਾਂ ਫਿਰ ਮੈਂ ਤੁਹਾਨੂੰ ਕਿਸ ਗੱਲ ਦੇ ਸੋਨੇ ਦੇ ਸਿੱਕੇ ਦੇਵਾਂ? ਉਦੋਂ ਹੀ ਉੱਥੋਂ ਇੱਕ ਪੁਲਿਸ ਇੰਸਪੈਕਟਰ ਲੰਘਿਆ। ਇੰਸਪੈਕਟਰ ਨੇ ਜਦੋਂ ਸਾਰੀ ਗੱਲ ਸੁਣੀ ਤਾਂ ਉਸਨੇ ਕਿਹਾ ਕਿ ਮੈਂ ਹੁਣੇ ਤੁਹਾਡੀ ਤਲਾਸ਼ੀ ਲੈਂਦਾ ਹਾਂ। ਇੰਸਪੈਕਟਰ ਨੇ ਜਦੋਂ ਆਕਾਸ਼ ਦੀ ਤਲਾਸ਼ੀ ਲਈ ਤਾਂ ਉਸ ਨੂੰ ਸੋਨੇ ਦਾ ਗਲਾਸ ਨਾ ਮਿਲਿਆ। ਫਿਰ ਉਹ ਸੁੰਦਰ ਨਾਰੀ ਕਹਿੰਦੀ ਕਿ ਇੰਸਪੈਕਟਰ ਸਾਹਿਬ, ਜ਼ਰੂਰ ਇਸ ਨੇ ਮੇਰਾ ਗਲਾਸ ਚੋਰੀ ਕਰਕੇ ਆਪਣੇ ਕਿਸੇ ਸਾਥੀ ਨੂੰ ਦੇ ਕੇ ਆਪਣੇ ਜਹਾਜ਼ ਵਿੱਚ ਭਿਜਵਾ ਦਿੱਤਾ ਹੋਵੇਗਾ, ਇਸ ਲਈ ਜਾ ਕੇ ਇਸ ਦੇ ਜਹਾਜ਼ ਦੀ ਤਲਾਸ਼ੀ ਲਈ ਜਾਵੇ। ਇੰਸਪੈਕਟਰ ਸਾਹਿਬ ਜਦੋਂ ਆਕਾਸ਼ ਦੇ ਜਹਾਜ਼ ਦੀ ਤਲਾਸ਼ੀ ਲੈਣ ਗਏ ਤਾਂ ਉਸ ਨੂੰ ਉੱਥੇ ਸੋਨੇ ਦਾ ਗਲਾਸ ਮਿਲ ਗਿਆ। ਇਹ ਸਭ ਕੁਝ ਦੇਖ ਕੇ ਇੰਸਪੈਕਟਰ ਨੇ ਆਕਾਸ਼ ਨੂੰ ਗ੍ਰਿਫਤਾਰ ਕਰ ਲਿਆ ਤੇ ਉੱਥੋਂ ਦੇ ਰਾਜੇ ਦੇ ਦਰਬਾਰ ਵਿੱਚ ਪੇਸ਼ ਕੀਤਾ। ਉਸ ਨੂੰ 6 ਮਹੀਨਿਆਂ ਦੀ ਸਜ਼ਾ ਸੁਣਾ ਦਿੱਤੀ ਤੇ ਜਹਾਜ਼ ਵੀ ਜ਼ਬਤ ਕਰ ਲਿਆ। 6 ਮਹੀਨਿਆਂ ਬਾਅਦ ਕੈਦ ਤੋਂ ਛੁੱਟ ਕੇ ਜਦੋਂ ਆਕਾਸ਼ ਬਾਹਰ ਆਇਆ ਤਾਂ ਉਸ ਕੋਲ ਕੁਝ ਵੀ ਨਹੀਂ ਸੀ। ਗਰੀਬ ਬੇਸਹਾਰਿਆਂ ਦੀ ਤਰ੍ਹਾਂ ਆਕਾਸ਼ ਸੜਕਾਂ ਤੇ ਘੁੰਮ ਰਿਹਾ ਸੀ। ਉਦੋਂ ਹੀ ਉਸ ਦੀ ਮੁਲਾਕਾਤ ਇੱਕ ਵਿਅਕਤੀ ਨਾਲ ਹੋਈ। ਉਸ ਵਿਅਕਤੀ ਨੇ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਇਸ ਤਰ੍ਹਾਂ ਸੜਕਾਂ ਤੇ ਕਿਉਂ ਘੁੰਮ ਰਹੇ ਹੋ? ਆਕਾਸ਼ ਨੇ ਆਪਣੀ ਪੂਰੀ ਕਹਾਣੀ ਉਸ ਵਿਅਕਤੀ ਨੂੰ ਦੱਸੀ। ਉਸ ਆਦਮੀ ਨੂੰ ਆਕਾਸ਼ ਤੇ ਬੜਾ ਤਰਸ ਆਇਆ। ਉਸ ਨੇ ਆਕਾਸ਼ ਨੂੰ ਕਿਹਾ ਕਿ ਭਰਾਵਾ, ਇਹ ਤਾਂ ਠੱਗਾਂ ਦੀ ਬਸਤੀ ਹੈ। ਇਸ ਵਿੱਚ ਜਦੋਂ ਕੋਈ ਇੱਕ ਵਾਰ ਫਸ ਜਾਂਦਾ ਹੈ ਤਾਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਜੇਕਰ ਤੇਰੇ ਪਾਸ ਰਹਿਣ ਲਈ ਕੋਈ ਠਿਕਾਣਾ ਨਹੀਂ ਹੈ, ਤੁਸੀਂ ਚਾਹੋ ਤਾਂ ਮੇਰੇ ਨਾਲ ਰਹਿ ਸਕਦੇ ਹੋ। ਮੈਂ ਗਾਣੇ ਗਾ ਕੇ ਆਪਣਾ ਪੇਟ ਭਰਦਾ ਹਾਂ। ਜੇਕਰ ਤੁਹਾਨੂੰ ਥੋੜ੍ਹਾ ਬਹੁਤ ਨੱਚਣਾ ਆਉਂਦਾ ਹੈ ਤਾਂ ਤੂੰ ਔਰਤਾਂ ਵਾਲਾ ਭੇਸ ਬਣਾ ਕੇ ਨੱਚਿਆ ਕਰੀਂ ਤੇ ਮੈਂ ਗਾਵਾਂਗਾ। ਇਸੇ ਤਰ੍ਹਾਂ ਅਸੀਂ ਦੋ ਵਕਤ ਦੀ ਰੋਟੀ ਕਮਾ ਸਕਾਂਗੇ, ਨਹੀਂ ਤਾਂ ਇੱਥੇ ਰਹਿਣਾ ਬਹੁਤ ਮੁਸ਼ਕਿਲ ਹੈ। ਹੁਣ ਆਕਾਸ਼ ਸਾਹਮਣੇ ਕੋਈ ਹੋਰ ਰਸਤਾ ਵੀ ਨਹੀਂ ਬਚਿਆ ਸੀ। ਫਿਰ ਉਸਨੇ ਆਦਮੀ ਦੀ ਗੱਲ ਮੰਨ ਲਈ ਤੇ ਔਰਤਾਂ ਵਾਲਾ ਭੇਸ ਬਣਾ ਕੇ ਨੱਚਣਾ ਗਾਉਣਾ ਸ਼ੁਰੂ ਕਰ ਦਿੱਤਾ।
ਇੱਦਾਂ ਹੀ 8 ਮਹੀਨੇ ਗੁਜ਼ਰ ਗਏ। ਉਧਰ ਰਾਣੀ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਜਦੋਂ 8 ਮਹੀਨੇ ਉਸ ਦਾ ਪਤੀ ਵਾਪਸ ਨਾ ਆਇਆ ਤਾਂ ਉਸਨੇ ਆਪਣੇ ਸੱਸ ਸਹੁਰੇ ਨਾਲ ਗੱਲ ਕੀਤੀ ਕਿ ਪਿਤਾ ਜੀ, 8 ਮਹੀਨੇ ਹੋ ਗਏ ਹਨ, ਪਰ ਮੇਰੇ ਪਤੀ ਵਾਪਸ ਨਹੀਂ ਆਏ, ਇਸ ਲਈ ਮੈਂ ਉਹਨਾਂ ਨੂੰ ਲੱਭਣ ਜਾਣਾ ਚਾਹੁੰਦੀ ਹਾਂ। ਸੇਠ ਨੇ ਕਿਹਾ ਕਿ ਧੀਏ, ਤੂੰ ਇੰਨੇ ਵੱਡੇ ਸੰਸਾਰ ਵਿੱਚ ਉਸ ਨੂੰ ਕਿੱਥੇ ਲੱਭੇਂਗੀ? ਮੈਂ ਹੀ ਉਸ ਨੂੰ ਲੱਭ ਕੇ ਲਿਆਉਂਦਾ ਹਾਂ। ਰਾਣੀ ਕਹਿੰਦੀ, ਨਹੀਂ ਪਿਤਾ ਜੀ, ਤੁਹਾਡੀ ਹੁਣ ਬਹੁਤ ਉਮਰ ਹੋ ਚੁੱਕੀ ਹੈ, ਤੁਸੀਂ ਘਰ ਵਿੱਚ ਹੀ ਰਹੋ। ਮੇਰੇ ਪਤੀ ਮੇਰੀ ਵਜ੍ਹਾ ਨਾਲ ਇਸ ਘਰ ਤੋਂ ਗਏ ਹਨ, ਇਸ ਲਈ ਮੈਂ ਹੀ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੀ। ਬਸ ਤੁਸੀਂ ਮੈਨੂੰ ਪਾਣੀ ਦੇ 2 ਜਹਾਜ਼ ਤੇ ਕੁਝ ਨਗਦੀ ਰਾਸ਼ੀ ਦੇ ਦਿਓ, ਜਿਸ ਨਾਲ ਮੈਂ ਆਪਣੇ ਪਤੀ ਨੂੰ ਵਾਪਸ ਲਿਆ ਸਕਾਂ। ਸੇਠ ਨੇ ਪਾਣੀ ਦੇ ਜਹਾਜ਼ ਤੇ ਬਹੁਤ ਸਾਰਾ ਧਨ ਆਪਣੀ ਨੂੰਹ ਨੂੰ ਦੇ ਦਿੱਤਾ ਤੇ ਆਸ਼ੀਰਵਾਦ ਦੇ ਕੇ ਆਪਣੀ ਨੂੰਹ ਨੂੰ ਪੁੱਤਰ ਨੂੰ ਲੱਭਣ ਦੀ ਇਜਾਜ਼ਤ ਦਿੱਤੀ। ਜਾਂਦਿਆਂ ਵਕਤ ਉਸ ਦੇ ਸੱਸ ਸਹੁਰੇ ਨੇ ਕਿਹਾ ਕਿ ਧੀਏ, ਤੂੰ ਇਕੱਲੀ ਨਾ ਜਾ, ਸਾਡੇ ਕੋਲ ਵਿਸ਼ਵਾਸ ਵਾਲੇ 5 ਲੋਕ ਹਨ, ਤੂੰ ਉਹਨਾਂ ਨੂੰ ਨਾਲ ਲੈ ਕੇ ਜਾ ਤੇ ਇੱਕ ਕੁੱਤਾ ਜੋ ਸਾਡੇ ਇੱਕ ਇਸ਼ਾਰੇ ਤੇ ਆਪਣੀ ਜਾਨ ਦੇਣ ਨੂੰ ਵੀ ਤਿਆਰ ਹੈ, ਉਸ ਪਾਲਤੂ ਕੁੱਤੇ ਨੂੰ ਵੀ ਆਪਣੇ ਨਾਲ ਲੈਂਦੀ ਜਾ। ਤੇ ਰਾਣੀ ਮਰਦਾਨਾ ਭੇਸ ਬਣਾ ਕੇ ਜਹਾਜ਼ ਵਿੱਚ ਬੈਠ ਕੇ ਆਪਣੇ ਪਤੀ ਨੂੰ ਲੱਭਣ ਲਈ ਚਲੀ ਗਈ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਕਿ ਵਿਆਹ ਦੀ ਇੱਕ ਅਨੋਖੀ ਸ਼ਰਤ ਦਾ ਪਹਿਲਾ ਭਾਗ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ। ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੇਣਾ। ਕਹਾਣੀ ਦੇ ਅਗਲੇ ਭਾਗ ਨੂੰ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਜੇਕਰ ਸਾਡੇ ਚੈਨਲ ਤੇ ਅੱਜ ਪਹਿਲੀ ਵਾਰ ਤੁਸੀਂ ਵਿਜ਼ਿਟ ਕੀਤਾ ਹੈ ਤਾਂ ਸਾਡੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਅਗਲੇ ਭਾਗ ਦੇ ਨਾਲ।